ਲੋਕਤੰਤਰ ਦੇ ਸੱਚੇ ਸਿਪਾਹੀ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ Vote Chori ਦੇ ਖਿਲਾਫ ਇੱਕ ਦੇਸ਼ ਵਿਆਪੀ ਅੰਦੋਲਨ ਛੇੜਿਆ ਗਿਆ, ਉਸ ਦੇ ਸੰਬੰਧ ਵਿੱਚ ਸਾਡੇ ਪੰਜਾਬ ਵਿੱਚ ਦਸਤਖਤ ਮੁਹਿੰਮ ਸਾਡੇ ਕਰਮਠ ਪ੍ਰਧਾਨ ਸ਼੍ਰੀ ਅਮਰਿੰਦਰ ਸਿੰਘ ਨੇ ਜੀ ਨੇ ਆਪਣੀ ਸਮੁੱਚੀ ਲੀਡਰਸ਼ਿਪ ਨਾਲ ਇੱਕ ਅਭਿਆਨ ਚਲਾਇਆ। ਉਹ ਘਰ ਘਰ ਜਾ ਕੇ ਇਸ ਵੋਟ ਚੋਰ ਦੇ ਚੋਰੀ ਦੇ ਖਿਲਾਫ ਇੱਕ ਪੰਜਾਬ 'ਚ ਮੁਹਿੰਮ ਖੜੀ ਕੀਤੀ। ਕੱਲ ਮਾਨਯੋਗ ਸ਼੍ਰੀ ਰਾਹੁਲ ਗਾਂਧੀ ਜੀ, ਵਿਰੋਧੀ ਧਿਰ ਦੇ ਨੇਤਾ, ਉਹਨਾਂ ਨੇ ਸਬੂਤਾਂ ਸਮੇਤ ਇੱਕ ਬਹੁਤ ਵੱਡਾ ਪ੍ਰੈਸ ਕਾਨਫਰੰਸ ਤੁਹਾਡੇ ਮੀਡੀਆ ਰਾਹੀਂ ਉਹ ਸਾਰੇ ਜਨਤਕ ਕੀਤੇ ਕਿ ਕਿਸ ਤਰ੍ਹਾਂ ਦੇਸ਼ ਵਿੱਚ ਰਾਜ ਕਰ ਰਹੀ ਪਾਰਟੀ ਲੋਕਤੰਤਰ ਦਾ ਗਲਾ ਘੁੱਟ ਰਹੀ ਹੈ। ਅੱਜ ਅਸੀਂ ਸਾਡੇ ਪ੍ਰਧਾਨ ਜੀ ਦੇ ਹੁਕਮਾਂ ਅਨੁਸਾਰ ਇੱਥੇ ਸਿੰਬੋਲਿਕ ਪ੍ਰੋਟੈਸਟ ਕਰਨ ਆਏ ਹਾਂ ਔਰ ਸਾਡਾ ਨਾਰਾ ਹੈ, ਵੋਟ ਚੋਰ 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 ਲੋਕਤੰਤਰ ਦਾ ਗਲਾ ਘੁੱਟਣ ਵਾਲੀ ਭਾਜਪਾ ਸਰਕਾਰ
ਗੱਦੀ ਛੋੜ! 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 ਮੁਰਦਾਬਾਦ, ਮੁਰਦਾਬਾਦ!
ਲੋਕਤੰਤਰ ਦਾ ਗਲਾ ਘੁੱਟਣ ਵਾਲੀ ਪੰਜਾਬ ਭਾਜਪਾ ਸਰਕਾਰ
ਮੁਰਦਾਬਾਦ, ਮੁਰਦਾਬਾਦ!
ਜਿਹੜੀ ਹਰਿਆਣੇ ਦੇ ਵਿੱਚ ਸਰਕਾਰ ਬਣੀ ਹੈ, ਕੱਲ ਸਾਡੇ ਵਿਰੋਧੀ ਧਿਰ ਦੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਨੇ ਦੱਸਿਆ ਕਿ ਕਿਵੇਂ ਹਰ ਹਰ ਅੱਠ ਪੱਚੀ ਲੱਖ ਵੋਟਾਂ ਇੱਕ ਬ੍ਰਾਜ਼ੀਲ ਦੀ ਮਾਡਲ, ਉਹਨਾਂ ਦੀ ਫੋਟੋ ਦੀ ਯੂਜ਼ ਕਰਕੇ ਕਿਤੇ ਜੋਤੀ ਸ਼ਰਮਾ, ਕਿਤੇ ਪ੍ਰਿਯੰਕਾ ਸ਼ਰਮਾ, ਕਿਤੇ ਕੋਈ ਨਾ ਉਹਦਾ ਦੇ ਕੇ ਉਹਦੇ ਬਹੁਤ ਜ਼ਿਆਦਾ ਵੋਟਾਂ ਉਹਦੇ ਨਾਂ ਤੇ ਬਣਾਈਆਂ ਗਈਆਂ। ਐਸੇ ਤਰ੍ਹਾਂ ਮਹਾਰਾਸ਼ਟਰ 'ਚ ਵੀ ਜਿਹੜੀ ਸਰਕਾਰ ਚੱਲ ਰਹੀ ਹੈ, ਇਹ ਵੀ ਇੱਕ ਲੋਕਤੰਤਰ ਨਾਲ ਚੁਣੀ ਹੋਈ ਸਰਕਾਰ ਨਹੀਂ, ਇਹ Vote Chori ਕਰਕੇ ਸਰਕਾਰ ਬਣਾਈ ਗਈ ਹੈ। ਜਿਹੜੀ ਸਾਡੇ ਦੇਸ਼ ਦੀ ਸਰਕਾਰ ਇਸ ਟਾਈਮ ਚੱਲ ਰਹੀ ਹੈ, ਇਹ Vote Chori ਨਾਲ ਬਣਾਈ ਗਈ ਹੈ, ਨਾ ਕਿ ਇਹ ਚੁਣ ਕੇ ਆਈ ਹੋਈ ਲੋਕਤੰਤਰ ਨਾਲ ਬਣੀ ਹੋਈ ਸਰਕਾਰ ਹੈ। ਸਾਡੇ ਮੁੱਖ ਚੋਣ ਕਮਿਸ਼ਨਰ ਸ਼੍ਰੀ ਗਣੇਸ਼ ਕੁਮਾਰ ਜੀ, ਜਿਹੜੇ ਕਿ ਬੀਜੇਪੀ ਦਾ ਇੱਕ ਮੈਂਬਰ ਦੇ ਤੌਰ ਤੇ ਵਿਚਰ ਰਹੇ ਹੈ, ਥੋੜੇ ਦਿਨ ਪਹਿਲਾਂ ਇੱਕ ਕਿਸੇ ਐਮਪੀ ਨੇ ਟਿੱਪਣੀ ਕੀਤੀ ਸੀ ਵੀ ਕਦੇ ਤਾਂ ਸਾਡੇ ਚੋਣ ਕਮਿਸ਼ਨ ਦੀ ਰੂਹ ਅਮਿਤ ਸ਼ਾਹ ਦੇ ਵਿੱਚ ਚਲੀ ਜਾਂਦੀ, ਕਦੇ ਅਮਿਤ ਸ਼ਾਹ ਜੀ ਦੀ ਰੂਹ ਉਹਨਾਂ ਦੇ ਵਿੱਚ ਆ ਜਾਂਦੀ। ਇਹ ਜਿਹੜਾ ਬਹੁਤ ਧੱਕਾ ਜਿਹੜਾ ਇੱਕ ਲੱਗ ਰਿਹਾ ਲੋਕਤੰਤਰ ਨੂੰ, ਇਹ ਸਾਡੇ ਦੇਸ਼ ਲਈ ਬਹੁਤ ਘਾਤਕ ਸਾਬਤ ਹੋ ਰਿਹਾ। ਇਹ ਤੁਹਾਡੇ ਮੀਡੀਆ ਰਾਹੀਂ ਸਾਨੂੰ ਉਮੀਦ ਹੈ ਕਿ ਤੁਸੀਂ ਮੀਡੀਆ ਰਾਹੀਂ ਇਸ ਗੱਲ ਨੂੰ ਜਿੰਨਾ ਚੱਕੋਗੇ ਤੇ ਇਹਨਾਂ ਨੂੰ ਘੱਟੋ ਘੱਟ ਇਹਨਾਂ ਦਾ ਜੋ ਇਹ ਵੋਟ ਚੋਰੀ ਨਾਲ ਅੱਗੇ ਨੂੰ ਸਰਕਾਰ ਨਾ ਬਣਾ ਸਕਣ, ਨਹੀਂ ਤਾਂ ਸਾਡੇ ਮੁਲਕ ਦਾ ਬਹੁਤ ਮਾੜਾ ਇੱਕ ਅਸਰ ਪਏਗਾ ਇਹਦੇ ਤੇ। ਬਹੁਤ ਜ਼ਿਆਦਾ ਮਾੜਾ ਅਸਰ ਸਾਡੇ ਲੋਕਤੰਤਰ ਤੇ ਇਹਦਾ ਪੈ ਰਿਹਾ ਸਰਕਾਰ ਦਾ। ਫੇਰ ਅਸੀਂ ਸਾਰੇ Vote Chori ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
Vote Chori ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਲੋਕਤੰਤਰ ਦੇ ਹਤਿਆਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਤੰਤਰ ਦੇ ਹਤਿਆਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਤੰਤਰ ਦੇ ਹਤਿਆਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Vote Chori ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਵੋਟ ਚੋਰ ਗੱਦੀ ਛੋੜ,
ਗੱਦੀ ਛੋੜ, ਗੱਦੀ ਛੋੜ।
ਵੋਟ ਚੋਰ ਗੱਦੀ ਛੋੜ,
ਗੱਦੀ ਛੋੜ, ਗੱਦੀ ਛੋੜ।
ਲੋਕਤੰਤਰ ਦੇ ਹਤਿਆਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।